ਦਲਜੀਤ ਦੋਸਾਂਝ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣਾ ਰਹੇ ਸੀ ਅਤੇ ਸਿੱਖ ਇਤਿਹਾਸ ਨੂੰ ਸਹੀ ਤਰ੍ਹਾਂ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸੈਂਸਰ ਬੋਰਡ ਵੱਲੋਂ ਉਹਨਾਂ ਨੂੰ ਨੋਟਿਸ ਕੀਤਾ ਜਾ ਰਿਹਾ, ਨੋਟਿਸ ਦਿੱਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਤੁਸੀਂ ਅਜਿਹਾ ਨਹੀਂ ਕਰ ਸਕਦੇ, ਜਸਵੰਤ ਸਿੰਘ ਦਾ ਨਾਮ ਵੀ ਤੁਸੀਂ ਸਹੀ ਨਹੀਂ ਰੱਖ ਸਕਦੇ। ਅਤੇ ਇਸੇ ਗੱਲ ਨੂੰ ਲੈ ਕੇ ਪਰਮਜੀਤ ਸਿੰਘ ਸਰਨਾ ਵੱਲੋਂ ਕਿਹਾ ਗਿਆ ਕਿ ਅਜਿਹੀ ਦੋਗਲੀ ਨੀਤੀ ਸਾਨੂੰ ਕਿਉਂ ਰੱਖੀ ਜਾ ਰਹੀ ਹੈ, ਸਿੱਖਾਂ ਨਾਲ ਇਹ ਅਜਿਹਾ ਕੰਮ ਕਿਉਂ ਕੀਤਾ ਜਾ ਰਿਹਾ ਹੈ ਅਤੇ ਜਦੋਂ ਕੰਗਣਾ ਰਣੌਤ ਨੇ ਫਿਲਮ ਬਣਾਈ ਸੀ ਤਾਂ ਉਸ ਨੂੰ ਕਿਉਂ ਅੱਖੋਂ ਪਰੋਖੇ ਕੀਤਾ ਗਿਆ ਸੀ ਤੇ ਹੁਣ ਕਿਹਾ ਜਾ ਰਿਹਾ ਕਿ ਜਸਵੰਤ ਸਿੰਘ ਖਾਲੜਾ ਦਾ ਨਾਮ ਵੀ ਤੁਸੀਂ ਸਹੀ ਨਹੀਂ ਰੱਖ ਸਕਦੇ, ਸਿੱਖ ਇਤਿਹਾਸ ਨੂੰ ਜਾਣਬੁੱਝ ਕੇ ਤਹਿਸ ਮਹਿਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਪਰਸੋਂ ਤੋਂ ਇਹ ਗੱਲ ਬੜੀ ਚੱਲੀ ਹੈ ਕਿ ਜਿਹੜਾ ਸੈਂਸਰ ਬੋਰਡ ਹੈਗਾ, ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਈ। ਇੱਥੇ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸ ਦਾ ਨਾਮ ਹੀ ਕਹਿੰਦੇ ਜੀ ਕੱਢ ਦਿਓ, ਜਸਵੰਤ ਸਿੰਘ ਨਾਲ। ਮੈਨੂੰ ਸਮਝ ਨਹੀਂ ਆ ਰਹੀ ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਜਿਸਦੀਆਂ ਫਿਲਮਾਂ ਅੰਗਰੇਜ਼ਾਂ ਦੇ ਜ਼ੁਲਮ ਤੇ ਬਣੀਆਂ, ਉਹ ਕਿਸੇ ਨੇ ਨਾਮ ਵਗੈਰਾ ਕੱਢਣ ਦੀ ਗੱਲ ਕੀਤੀ ਹੈ? ਅੱਜ ਤੁਹਾਡੇ ਰਾਜ ਦੇ ਵਿੱਚ ਚਾਲੀ ਸਾਲ ਪਹਿਲੇ, ਪੱਚੀ ਸਾਲ ਪਹਿਲੇ ਘਟਨਾ ਜਿਹੜੀ ਘਟਨਾ ਘਟੀ ਹੈ, ਉਹਦੇ ਤੁਸੀਂ ਕਾਂਡ ਛਾਟ ਕਿਉਂ ਕਰ ਰਹੇ ਹੋ? ਕੋਈ ਉਹਦੇ ਝੂਠ ਥੋੜੀ ਹੈ, ਇੱਕ ਸੱਚਾਈ ਹੈ, ਅਟਲ ਸੱਚਾਈ ਹੈ ਜਿਹੜੀ ਉਹ ਫਿਲਮ ਬਣਾ ਕੇ ਦੱਸਣਾ ਚਾਹੁੰਦਾ ਸੀ। ਇਸ ਦਾ ਮਤਲਬ ਇਹ ਹੈਗਾ ਕਿ ਸਿੱਖ ਆਪਣੇ ਇਤਿਹਾਸ ਦੇ ਰਾਹੀਂ ਫਿਲਮਾਂ ਨਹੀਂ ਬਣਾ ਸਕਦੇ। ਜੋ ਸਿੱਖਾਂ ਦੇ ਸੰਤਾਲੀ ਤੋਂ ਬਾਅਦ ਜ਼ੁਲਮ ਹੋਏ, ਉਹਨਾਂ ਬਾਰੇ ਕੋਈ ਪਿਕਚਰ ਨਹੀਂ ਬਣਾ ਸਕਦੇ? ਤੁਸੀਂ ਉਹਨੂੰ ਦੱਸਣ ਦਿਓਗੇ? ਬੜਾ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਡਾਕਾ ਤੇ ਡਾਕਾ ਇਹ ਨਹੀਂ ਮੈਨੂੰ ਪਤਾ ਇਹਦਾ ਅਸਰ ਕਦ ਨਿਕਲਣਾ, ਕਦ ਨਹੀਂ ਨਿਕਲਣਾ, ਪਰ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਹੁੰਦਾ ਹੈ, ਟਾਈਮ ਜ਼ਰੂਰ ਲੱਗਦਾ ਹੈ। ਇਹ ਗੱਲਾਂ ਤੁਹਾਨੂੰ ਭੁਗਤਣਾ ਪੈਣਗੀਆਂ। ਮੈਂ ਅਪੀਲ ਕਰਦਾ Ministry of Information and Broadcasting ਨੂੰ, ਉਹ ਦਖਲ ਦੇ ਕੇ ਇਸ ਫਿਲਮ ਨੂੰ ਛੋਟੀ ਮੋਟੀ ਕੋ ਕੱਟ ਵੱਟ ਕਰਨੀ ਹੈ ਕਰਕੇ ਤੇ ਰਿਲੀਜ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਇਹ ਗੱਲ ਬੜੀ ਚੱਲੀ ਹੈ ਕਿ ਜਿਹੜਾ ਸੈਂਸਰ ਬੋਰਡ ਹੈਗਾ, ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਈ। ਇੱਥੇ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸ ਦਾ ਨਾਮ ਹੀ ਕਹਿੰਦੇ ਜੀ ਕੱਢ ਦਿਓ, ਜਸਵੰਤ ਸਿੰਘ ਨਾਲ। ਮੈਨੂੰ ਸਮਝ ਨਹੀਂ ਆ ਰਹੀ ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਜਿਸਦੀਆਂ ਫਿਲਮਾਂ ਅੰਗਰੇਜ਼ਾਂ ਦੇ ਜ਼ੁਲਮ ਤੇ ਬਣੀਆਂ, ਉਹ ਕਿਸੇ ਨੇ ਨਾਮ ਵਗੈਰਾ ਕੱਢਣ ਦੀ ਗੱਲ ਕੀਤੀ ਹੈ?
ਅੱਜ ਤੁਹਾਡੇ ਰਾਜ ਦੇ ਵਿੱਚ ਚਾਲੀ ਸਾਲ ਪਹਿਲੇ, ਤੀਹ ਸਾਲ ਪਹਿਲੇ ਘਟਨਾ ਜੇ ਘਟਨਾ ਘਟੀ ਹੈ, ਉਹਦੇ ਤੁਸੀਂ ਕਾਂਡ ਛਾਟ ਕਿਉਂ ਕਰ ਰਹੇ ਹੋ? ਕੋਈ ਉਹਦੇ ਝੂਠ ਥੋੜੀ ਹੈ, ਇੱਕ ਸੱਚਾਈ ਹੈ, ਅਟਲ ਸੱਚਾਈ ਹੈ ਜਿਹੜੀ ਉਹ ਫਿਲਮ ਬਣਾ ਕੇ ਦੱਸਣਾ ਚਾਹੁੰਦਾ ਸੀ। ਇਸ ਦਾ ਮਤਲਬ ਇਹ ਹੈਗਾ ਕਿ ਸਿੱਖ ਆਪਣੇ ਇਤਿਹਾਸ ਦੇ ਰਾਹੀਂ ਫਿਲਮਾਂ ਨਹੀਂ ਬਣਾ ਸਕਦੇ। ਜੋ ਸਿੱਖਾਂ ਦੇ ਸੰਤਾਲੀ ਤੋਂ ਬਾਅਦ ਜ਼ੁਲਮ ਹੋਏ, ਉਹਨਾਂ ਬਾਰੇ ਕੋਈ ਪਿਕਚਰ ਨਹੀਂ ਬਣਾ ਸਕਦੇ? ਤੁਸੀਂ ਉਹਨੂੰ ਦੱਸਣ ਨਹੀਂ ਦਿਓਗੇ? ਬੜਾ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਡਾਕਾ, ਤੇ ਡਾਕਾ ਇਹ ਨਹੀਂ ਮੈਨੂੰ ਪਤਾ ਇਹਦਾ ਅਸਰ ਕਦ ਨਿਕਲਣਾ, ਕਦ ਨਹੀਂ ਨਿਕਲਣਾ, ਪਰ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਹੁੰਦਾ ਹੈ, ਟਾਈਮ ਜ਼ਰੂਰ ਲੱਗਦਾ ਹੈ। ਇਹ ਗੱਲਾਂ ਤੁਹਾਨੂੰ ਭੁਗਤਣੀਆਂ ਪੈਣਗੀਆਂ। ਮੈਂ ਅਪੀਲ ਕਰਦਾ Ministry of Information and Broadcasting ਨੂੰ, ਉਹ ਦਖਲ ਦੇ ਕੇ ਇਸ ਫਿਲਮ ਨੂੰ ਛੋਟੀ ਮੋਟੀ ਕੋ ਕੱਟ ਵੱਟ ਕਰਨੀ ਹੈ ਕਰਕੇ ਤੇ ਰਿਲੀਜ਼ ਕਰਨ।